ਚਲੋ ਜੀ ਅੱਗੇ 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 ਅੱਗੇ, ਅਗਲਾ ਸੀਨ, ਅਗਲਾ ਸੀਨ। ਓਕੇ।
ਨਹੀਂ ਖਾ ਸਕਦਾ ਦਵਾਈ ਬੀਪੀ ਦੀ, ਬੀਪੀ ਦੀ ਪ੍ਰੋਬਲਮ ਹੋ ਜਾਣੀ ਉਹਨਾਂ ਨੂੰ।
ਹੋਰ ਗੱਲਾਂ ਦੀਆਂ ਗੱਲਾਂ ਬਾਈ, ਲੋਕ ਨਾ ਫਿਲਮ ਦੇਖ ਕੇ ਆਪਣਾ ਇੰਜੋਏ ਕਰਨਾ ਕਰਨਾ, ਆਪਾਂ ਸ਼ੂਟ ਕਰਦੇ ਟਾਈਮ ਬਹੁਤ ਕਰ ਲਿਆ।
ਸੌਣ ਵਾਲਾ ਸੀਨ।
ਤੁਸੀਂ ਆਪਣੇ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬੱਚੇ ਤਾਂ ਜੀ ਆਪਣੀ ਮਾਂ ਦੇ ਚਮਚੇ ਆ।
ਆ ਕੁੜੀ ਹੈ ਜੀ, ਉਹ ਮੁੰਡਾ ਭੱਜ ਗਿਆ, ਇੱਕ ਆ ਬੈਠਾ ਆ।
ਉਹ ਕੁੜੀ ਤਾਂ ਵੀਰੇ ਨਜ਼ਾਰੇ ਲੈ ਰਹੀ ਹੈ, ਨਹੀਂ ਕੰਮ ਤੁਹਾਡੇ ਵਰਗੇ ਕਰਨੇ ਪੈਂਦੇ ਕਰਕੇ।
ਲਓ ਜੀ, ਨਵੀਂ ਮੂਵੀ ਕੰਜੂਸ ਮੂਵੀ ਦੇ ਵਿੱਚ ਆਪਾਂ ਕਰ ਰਹੇ ਹਾਂ ਸ਼ੂਟ, ਤੇ ਵੈਸੇ ਤਾਂ ਹੁਣ ਮੈਂ ਅੱਧ ਦੇ ਵਿੱਚ ਜਾ ਕੇ ਵਲੌਗ ਸ਼ੂਟ ਕਰਨ ਲੱਗਾ। ਬਾਪੂ ਜੀ ਚੱਲੇ ਨੇ, ਉਧਰੋਂ ਪਰਨਿਆਂ ਦੀ ਅਰੇਂਜਮੈਂਟ ਹੋ ਰਹੀ ਆ ਰੋਹਿਤ ਜੀ ਦੇ ਕੋਲ, ਉਧਰ ਫੁੱਫੜ ਜੀ ਆ, ਇਧਰੋਂ ਸੂਟ ਦਾ ਰੌਲਾ ਪੈ ਗਿਆ। ਕੀ ਚੱਕਰ ਪੈ ਗਿਆ?
ਨਹੀਂ, ਉਹ ਬਹੁਤ ਜੱਜਦਾ ਵਾ।
ਉਹ ਸਿਆਲ ਆ ਗਿਆ ਨਾ, ਤੁਸੀਂ ਉਹਨਾਂ ਨੂੰ ਦੇਖਣਾ ਨਹੀਂ, ਤੁਸੀਂ ਵਧੀਆ ਜਿਹਾ। ਅੱਛਾ ਅੱਛਾ।
ਆ ਤੁਸੀਂ ਪਾਉਣੇ ਆ ਜੀ ਕੱਪੜੇ?
ਨਾ ਜੀ, ਭਾਈ ਦੇ ਪਾਉਣੇ ਆ।
ਓਕੇ।
ਭਾਈ ਆਲੂ।
ਉਹ ਦੇਖੋ ਜੀ, ਭਾਬੀ ਤੇ ਨਨਾਣ ਦੋਨੇ ਲੜ ਪਏ ਸੂਟਾਂ ਪਿੱਛੇ।
ਮੱਥਾ ਟੇਕ ਲਿਓ।
ਨਹੀਂ, ਉਹ ਤਾਂ ਕੋਈ ਦਿੱਕਤ ਨਹੀਂ ਹੈਗੀ।
ਕਿੱਦਾਂ?
ਜੀ ਤਾਂ ਬੰਨੇਗਾ।
ਬੰਨ ਲਾ, ਫਿਰ ਕੀ ਹੋ ਗਿਆ?
ਗੋਲ ਪੇਟ ਲਾ।
ਗੋਲ ਭੇਟ ਲਓ ਜੀ।
ਗੋਲ ਗਾਇਆ ਦਾ ਟਕਸਾਲੀ ਸਿੰਘ ਬਣਨਾ।
ਹੋਰ।
ਆਜੋ ਜੀ, ਬਾਕੀ ਤੇ ਤੁਹਾਨੂੰ ਲੋਕੇਸ਼ਨ ਦਿਖਾਵਾਂ ਕਿੱਥੇ ਕੀ ਕੀ ਅਸੀਂ ਸ਼ੂਟ ਕੀਤਾ, ਕਿਉਂਕਿ ਇਹ ਵਲੌਗ ਹੈ ਜਿਹੜਾ ਇਹ ਮੂਵੀ ਰਿਲੀਜ਼ ਹੋਣ ਤੋਂ ਬਾਅਦ ਪਾਉਣਾ ਆਪਾਂ। ਆ ਖੜੀਆਂ ਜੀ ਆਪਣੀਆਂ ਗੱਡੀਆਂ। ਇੱਥੇ ਦਾ ਉਹ ਸੀਨ ਹੈ ਜੀ ਜਿੱਥੋਂ ਦੀ ਉਹ ਕੁੜੀ ਤੁਰ ਕੇ ਆ ਰਹੀ ਆ, ਇਧਰੋਂ ਦੀ ਉਹਦੀ ਮਾਂ ਆਂਦੀ ਆ ਤੇ ਉਹ ਸਾਹਮਣੇ ਨਨਾਣ ਆ, ਉਹ ਤਿਆਰ ਹੋ ਰਹੀ ਆ, ਤੇ ਇਹ ਵਾਲਾ ਸੀਨ ਹੈ ਜਿੱਧਰੋਂ ਦੀ ਉਹ ਮੂਰੇ ਗਏ ਆ, ਇਹ ਉਹ ਵਾਲੀ ਲੋਕੇਸ਼ਨ ਆ। ਆਹ ਰਸਤੇ ਦੀ ਜਾ ਕੇ ਇਹ ਵਾਲੀ ਉਹ ਲੋਕੇਸ਼ਨ ਹੈ ਜਿੱਥੇ ਸਾਰੀ ਮੂਵੀ ਸ਼ੂਟ ਹੋਈ ਹੈ। ਆਪਣਾ ਟ੍ਰਾਈਪੋਡ ਆ, ਕਿਚਨ ਆ, ਚੁਗਲੀਆਂ ਹੋ ਰਹੀਆਂ ਜੀ, ਇਹ ਮੇਰੇ ਖਿਲਾਫ ਚੁਗਲੀਆਂ ਕਰ ਰਹੇ ਆ ਜੀ।
ਚੁਗਲੀਆਂ ਕਰ ਰਹੇ? ਚੁਗਲੀਆਂ?
ਹਾਂ।
ਭਾਈ ਤੁਹਾਡੇ ਖਿਲਾਫ ਚੁਗਲੀਆਂ ਅਸੀਂ ਮਰਨਾ ਜੀ, ਤੁਸੀਂ ਇੰਨੇ ਸਾਡੇ ਖਾਸ।
ਸਾਰਿਆਂ ਨੇ ਮਰਨਾ ਯਾਰ, ਕਿਹਨੇ ਨਹੀਂ ਮਰਨਾ ਹੈਗਾ? ਜਿਹੜੇ ਮੇਰੇ ਖਿਲਾਫ ਚੁਗਲੀਆਂ ਨਹੀਂ ਕਰਦੇ ਉਹ ਵੀ ਮਰ ਗਏ।
ਹਾਂ ਜੀ।
ਨਹੀਂ ਲੈਣਾ ਲੈਣਾ ਨਹੀਂ, ਵਧੀਆ ਆਪਣਾ।
ਔਰ ਨਵੀਂ ਲੁੱਕ ਦੇ ਵਿੱਚ ਮਨੀ ਭਾਜੀ ਕੀ ਪ੍ਰਾਊਡ ਕਰਦੇ ਹੋ ਤੁਸੀਂ? ਐਦਾਂ ਦੁਕਾਨ ਦੇ ਉੱਤੇ ਜਾਇਆ ਕਰ ਹੁਣ। ਇਹਨਾਂ ਦੀ ਬਈ ਇੱਕ ਗੱਲ, ਇਹਨਾਂ ਦੀ ਆਪਣੀ ਉਹਦੀ ਜੁੱਤੀਆਂ ਦੀ ਦੁਕਾਨ ਆ, ਬਸੀ ਦੀ ਸਭ ਤੋਂ ਪੁਰਾਣੀ ਦੁਕਾਨ ਹੈ ਇਹਨਾਂ ਦੀ। ਹਾਂ ਤੇ ਜੇ ਕਿਤੇ ਕਿਸੇ ਦਾ ਗੇੜਾ ਲੱਗਦਾ ਤਾਂ ਇਹਨਾਂ ਤੋਂ ਜ਼ਰੂਰ ਜੁੱਤੀਆਂ ਲਓ।
ਹਾਂਜੀ।
ਇਹਨਾਂ ਨੂੰ ਤਾਂ ਪਤਾ ਹੋਊਗਾ ਜੇ ਬਸੀ ਤੁਸੀਂ ਸ਼ਾਪਿੰਗ ਕਰਦੇ ਆ, ਪ੍ਰਿਤਪਾਲ ਦੀ ਹੱਟੀ ਸਭ ਤੋਂ ਪੁਰਾਣੀ ਆ।
ਕਿੱਥੇ ਕਿਹੜੇ ਬਾਜ਼ਾਰ?
ਇਹਨਾਂ ਨੇ ਕਰਾਉਣਾ ਜੀ ਰਿਸ਼ਤਾ।
ਮੁੰਦੀ ਪੱਕੀ ਫੁੱਫੜ ਜੀ ਤੋਂ।
ਫੁੱਫੜ ਜੀ ਤੋਂ
ਹੋ ਗਿਆ।
ਕਹਿੰਦੇ ਮੁੰਦਰੀਆਂ ਲੈਣੀਆਂ ਪੱਕੀਆਂ ਜਦੋਂ ਰਿਸ਼ਤਾ ਹੋ ਗਿਆ।
ਦੋ ਆ, ਦੋ ਉਂਗਲੀਆਂ।
ਦੋ ਮੁੰਡੇ ਨੇ।
ਦੋ ਮੁੰਡੇ
ਲੈ ਲੈ ਫੁੱਫੜ ਜੀ ਤੋਂ।
ਸਿਲਵਰ ਦੀ ਮੁੰਦੀ ਪਾਉਣੀ ਆ।
ਨਹੀਂ ਨਹੀਂ, ਗੋਲਡ ਦੀ ਆ ਦੋ।
ਭੂਆ ਨੂੰ ਤਾਂ ਲੋਹੇ ਦਾ ਛੱਲਾ ਨਹੀਂ ਪਾਇਆ, ਤੂੰ ਮੁੰਦਰੀਆਂ ਲੈ ਲਈ।
ਇਹਨਾਂ ਤੋਂ ਆਪਣੇ ਵਾਲੇ ਮੰਜਾ ਕੱਢ ਲਓ, ਇੱਥੇ ਮੰਜਾ ਹੀ ਕੱਢ ਲਓ ਕੋਈ।
ਸਾਰੀ ਟੀਮ ਨੂੰ ਮੈਨੇਜ ਕੀਤਾ ਹੋਇਆ ਜੀ ਇਹਨਾਂ ਨੇ, ਬਹੁਤ ਵਧੀਆ ਮਿਹਨਤ ਹੈ ਇਹਨਾਂ ਦੀ, ਟੈਨਸ਼ਨ ਵੀ ਜ਼ਿਆਦੀ ਆ।
ਬਹੁਤ ਟੈਨਸ਼ਨ ਆ,
ਮੈਂ ਤੁਹਾਡੀ
ਮੰਜਾ ਕੱਢ।
ਟੈਨਸ਼ਨ ਬਾਹਰ ਤੋਂ ਅੱਗੇ
ਗੱਲ ਨਹੀਂ ਕੀਤੀ, ਮੈਂ ਉਹਨਾਂ ਦੀ ਗੱਲ ਕੀਤੀ ਆ।
ਹੈ।
ਤੁਸੀਂ ਤਾਂ ਟੈਨਸ਼ਨ ਨਹੀਂ ਲਈ, ਉਹਨਾਂ ਦੀ ਗੱਲ ਕੀਤੀ, ਉਹਨਾਂ ਨੇ ਲਈ ਆ ਟੈਨਸ਼ਨ।
ਮੈਂ ਇਹਨਾਂ ਨੂੰ ਅਗਲੀ ਸਟੋਰੀ ਬਾਰੇ ਦੱਸਿਆ, ਕਹਿੰਦੇ ਮੈਂ ਇੰਨਾ ਇੰਟਰਸਟ ਨਹੀਂ ਲੈਂਦਾ ਹੈਗਾ ਸਟੋਰੀਆਂ 'ਚ, ਕਹਿੰਦੇ ਭਾਜੀ ਨੂੰ ਦੇ ਦਿਓ।
ਕੋਈ ਗੱਲ ਨਹੀਂ,
ਚਲੋ ਜੀ, ਰੈਡੀ ਆ ਸਾਰੇ। ਕਰਾਂ ਕੈਮਰਾ ਸੈੱਟ?
ਹਾਂਜੀ
ਪਹਿਲਾਂ ਉੱਥੇ ਬਹਿ ਕੇ ਸੋਚਣਾ ਹੈ।
ਹਾਂ, ਪਹਿਲਾਂ ਇੱਕ ਵਾਰੀ ਰਿਹਰਸਲ ਕਰ ਲਈ ਆਪਾਂ, ਟੇਕ ਬਾਅਦ ਚੋਂ ਲਵਾਂਗੇ।
ਹਾਂਜੀ,
ਭਾਵੇਂ ਆਪਾਂ ਸਲੋ ਕਰੀਏ ਕੰਮ, ਪਰ ਕੰਮ ਵਧੀਆ ਕਰ ਦਈਏ।
ਮੰਜਾ ਘਟਾ ਦੋ। ਹਾਂ, ਮੈਂ ਉਹੀ ਤਾਂ ਕਹਿੰਦੀ ਆ ਵੀ ਸਲੋ ਹੋ ਜਵੇ, ਕੰਮ ਵਧੀਆ ਹੋ ਜਵੇ ਨਾ ਦਿਓ ਕੰਮ ਹੈ ਚੱਕਦੇ ਵੱਟੇ।
ਨਹੀਂ, ਪਹਿਲੇ ਵਾਲੇ ਚੰਗੇ ਨਹੀਂ ਹੋਏ। ਬਸ ਇੱਕ ਦਿਨ ਹੋਰ ਹੈਗਾ ਇਹਦੇ, ਇੱਕ ਦਿਨ ਲੱਗ ਹੀ ਜਾਣਾ।
ਹਾਂ, ਇੱਕ ਦਿਹਾੜੀ ਲੱਗ ਜਾਣੀ ਆ ਹੋਰ।
ਦੇਖੋ ਜੀ, ਲੱਗ ਜਾਣੀ ਜੇ ਤੁਸੀਂ ਕਹੋ ਇੱਕ ਦਿਨ ਥੋੜਾ ਲੈਣੇ ਆ।
ਮੈਂ ਮੈਂ
ਬਹੁਤ ਜ਼ਿਆਦਾ ਟਾਈਮ ਲਾਤਾ ਇਹਨਾਂ ਨੇ। ਇਹ ਜਿਹੜਾ ਕੰਮ ਹੁਣ ਹੋ ਰਿਹਾ ਨਾ, ਸਵੇਰੇ 9 ਵਜੇ ਹੋ ਜਾਣਾ ਚਾਹੀਦਾ ਸੀਗਾ ਸਟਾਰਟ
ਉਹ ਬਾਜੀ, ਉਹ ਬਾਜੀ ਬਾਜੀ,
ਆ ਕੀ ਗੱਲ, ਮੈਂ ਤਾਂ
ਦਾ।
ਉਹ ਕਿੱਥੇ
ਬੈਠੀ ਆ, ਦੇਖੋ ਕੋਈ ਆ ਹੀ ਨਹੀਂ ਰਿਹਾ। ਮੈਂ ਤਾਂ ਕਹਿੰਦੀ ਮੂੰਗੀ ਮਸਰੀ ਬਣਾਓ।
ਤੁਹਾਨੂੰ ਨਾ
ਉਹ ਪਤਾ ਕੀ ਕਰਦਾ, ਉਹ ਕੀ ਕਰਦਾ ਭਾਗੂਆ, ਉਹ ਭਾਗੂਆ ਉਹ ਬੜਾ ਸੋਹਣਾ ਰੋਲ
ਤੂੰ ਨੇ ਬਣਾਇਆ ਪਿਆ ਅੰਬ ਆਓ ਬਣਾਇਆ ਪਿਆ
ਕਿਆ ਕੰਮ ਕਰਾਉਣਾ ਈ?
ਕਰਦਾ ਵੀ।
ਇਹਨਾਂ ਕੋ ਆਓ ਜਲਦੀ, ਕੱਪੜੇ ਪਾਲੇ, ਕੱਪੜੇ ਵਾਲੇ ਭਾਈ, ਚਲੋ ਬਾਹਰ।
ਹੋਰ ਕਰ ਲਵਾ।
ਸਾਡਾ ਵਿਚੋਲਾ ਢਿੱਲਾ ਆ।
ਯਾਰ ਤੁਸੀਂ
ਸਾਡਾ ਵਿਚੋਲਾ, ਵਿਚੋਲਾ ਨਾ ਉਹਨਾਂ ਨੂੰ ਬੁਲਾ ਲਿਓ, ਭੈਣ ਮੇਰੀ ਬੁਲਾ ਲਾ ਮਾਤਾ। ਅੱਛਾ ਪੌੜੀਆਂ ਆ, ਅੱਗ ਲਾਣੀ ਆ, ਅੱਗ ਵੀ ਲਾਣੀ ਆ ਜੀ।
ਜਿਹੜੀਆਂ ਵੱਡੀਆਂ ਫਿਲਮਾਂ ਸ਼ੂਟ ਬਾਅਦ ਚ
ਜਿਹੜਾ ਸੀਨ ਦੀ ਤਿਆਰੀ ਹੋ ਰਹੀ ਆ ਨਾ, ਮਨੀ ਨੇ ਚੁੱਲ੍ਹੇ ਚੜਨਾ, ਇਹਦਾ ਵਿਆਹ ਹੋਇਆ, ਮਤਲਬ ਘਰ ਜਵਾਈ ਬਣਿਆ,
ਚੌਂਕੇ ਚੜਨਾ ਹੈ,
ਚੌਂਕੇ ਚੜ੍ਹਨਾ
ਚੌਂਕੇ ਚੜਨਾ ਆ।
ਚੌਂਕੇ ਚੜਨਾ ਚੁੱਲ੍ਹੇ ਰੋਜ਼।
ਲਓ ਜੀ, ਹੋਣ ਲੱਗੀ ਆ ਤੇ ਆਪਾਂ ਸ਼ੂਟ ਕਰਾਂਗੇ।
ਆਪਣਾ ਐਕਸਪੀਰੀਅੰਸ ਦੱਸਣ ਲੱਗੇ ਹੁਣ ਆਪਾਂ ਬਈ ਚੁੱਲ੍ਹੇ ਕਿਵੇਂ ਚੜੀਦਾ ਤੇ ਅੱਗ ਕਿਵੇਂ ਲਾਉਣੀ ਹੈ।
ਹਾਂ,
ਅੱਗ ਗੁਆਂਢੀਆਂ ਦੇ ਵਾਲ ਆ ਰਿਹਾ।
ਤੇ ਚਾਰ ਦਾਣੇ ਆਪਾਂ ਸਿਰਫ ਮੂੰਗੀ ਮਸਰੀ ਦੇ ਬਣਾਉਣੇ ਆ, ਤੁਸੀਂ ਵੰਡਣੇ ਆ ਚਾਰਾਂ ਚ ਬਸ, ਨਾਲ ਇੱਕ
ਹਾਂ, ਪਾਣੀ ਦੇ ਦੋ ਜੱਗ ਵਿੱਚ ਸਾਰਿਆਂ ਨੇ ਗਲਾਸਾਂ
ਬਜਟ ਦੇ ਹਿਸਾਬ ਨਾਲ ਕੰਮ ਕਰਦਾ ਇਹ।
ਬਜਟ ਦੇ ਹਿਸਾਬ ਨਾਲ। ਕੰਜੂਸ ਕੰਜੂਸ
ਗਲਾਸਾਂ 'ਚ ਪਾ ਕੇ ਪੀਣੀ।
ਮਨੀ ਮਨੀ, ਚੱਲ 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 ਚੱਲ।
ਮੈਂ
ਪਤੀਲੀ ਚੱਕੋ।
ਕਹਿੰਦਾ ਬੁੜਾ ਸਾਡਾ ਦਾਰੂ ਪੀਂਦਾ ਸੀ, ਦਾਲ ਪੀਣੀ ਗਲਾਸਾਂ 'ਚ ਪਾ ਕੇ।
ਬੇਬੇ ਤਾਂ ਪਿੱਛੇ ਹਟ ਜਾਓ, ਤੁਸੀਂ ਤਾਂ ਹਟ ਜਾਓ।
ਆ ਜਾ ਬਾਈ ਅੱਗੇ। ਬਸ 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 ਲੈ ਮੈਂ
ਮਿੰਜਾ ਕਰੋ, ਮਿੰਜਾ ਕਰੋ ਦੂਰ ਲੋਟ।
ਜ਼ਿਆਦਾ ਨਾ ਸਿੱਟੋ, ਦਾਲ ਕਿਤੇ ਇਹਦੇ ਤੇ ਨਾ ਗਿਰ ਜਾਵੇ, ਬਸ ਮਾੜੀ ਜਿਹੀ ਸਾਈਡ
ਹਾਂ, ਗੇਰ ਨਹੀਂ
ਨਾ ਐ ਨਹੀਂ
ਤੇ ਕਰ
ਬਸ ਆਏ ਥਾਲੀ
ਕਰਦਾ
ਕੱਪੜੇ ਧੋਣ
ਪਰ
ਮੈਂ, ਐ ਕਰੂੰਗਾ ਉੱਪਰ ਉੱਪਰ ਥਾਲ ਉੱਥੇ ਰਹੂਗਾ, ਹੱਥ ਮਾਰਨੇ
ਨਹੀਂ, ਫਿਰ ਕੱਪੜੇ ਚਾਦਰ ਧੋਣ ਲਈ ਲੈ ਕੇ ਜਾਣੀ ਪੈਣੀ ਆ,
ਬਾਹਰ ਤੋਂ ਆਓ ਫੁੱਫੜ।
ਚਾਦਰ ਧੋਣ ਲਈ ਲੈ ਕੇ ਜਾਣੀ ਪੈਣੀ ਆ
ਉਧਰ ਜਾਣਾ।
ਬਾਹਰ ਤੇ ਆਓ, ਆ ਕੇ ਉੱਥੇ ਬੈਠ ਕੇ ਹਾਕਾਂ ਮਾਰਨੀ ਆ।
ਬਲੈਰੋ ਤੇ।
ਉਹ ਬਲੈਰੋ ਨੂੰ ਬੁਲਾ ਲਓ, ਡਿਫੈਂਡਰ ਗੱਡੀ ਲੈ ਕੇ ਆਓ, ਡਿਫੈਂਡ ਬਾਪੂ ਡਿਫੈਂਡਰ ਗੱਡੀ ਜਾ ਲੈ ਕੇ
ਹਾਂ, ਆਲਟੋ,
ਜ਼ਿਆਦਾ ਨਹੀਂ ਹੋ ਗਿਆ,
ਡਿਫੈਂਡਰ ਗੱਡੀ ਹੈ।
ਓਏ ਆਲਟੋ ਠੀਕ ਆ, ਆਲਟੋ ਠੀਕ ਆ, ਮਰੂਤੀ ਉਹ 800 ਤੇ ਲੈ ਜਾਵਾਂਗੇ।
ਜ਼ਿਆਦਾ ਨਹੀਂ ਹੋ ਗਿਆ। ਮੇਰੀ ਮਰੂਤੀ ਖੜੀ ਆ, ਨਾਲੇ ਨੰਬਰ ਪਲੇਟਾਂ ਵੀ ਨਹੀਂ ਹੈਗੀਆਂ ਉਹਦੀਆਂ, ਦੇਖ ਲਓ, ਨੰਬਰ ਪਲੇਟ ਨਹੀਂ ਹੈਗੀ। ਸੀਨ ਦੇਖ ਕੇ।
ਪੂਰੀ ਵੀਡੀਓ ਦੇਖਣੀ ਹੈ।
ਯੈਸ,
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆ ਮੂਵੀ ਬਾਰੇ?
ਇਹ ਤਾਂ ਕੁਝ ਕਹਿਣ ਦਾ ਹੀ ਨਹੀਂ, ਇਹ ਤਾਂ
ਇਹਦਾ ਕੁਝ ਨਹੀਂ
ਮੈਂ ਕੋਈ ਚਾਹੁੰਦਾ ਹੀ ਨਹੀਂ
ਬੇਚਾਰਾ ਸੰਗ ਆ,
ਕਹਿਣਾ,
ਕਿ ਮੇਰਾ ਵੀ ਵਰਤ ਆ ਅੱਜ।
ਇਹਦਾ ਬਹੁਤ।
ਇਹ ਤਾਂ ਬੋਲਣਾ ਬੰਦ ਕਰਿਆ।
ਇਹ ਤਾਂ ਬਹੁਤ ਕੁਝ ਆ।
ਠੀਕ ਹੈ ਜੀ।
ਸਾਨੂੰ ਸਤਿ ਸ਼੍ਰੀ ਅਕਾਲ।
ਇਹ ਹੈਗਾ ਬੈਰੂਪੀਆ।
ਹਾਂਜੀ, ਕੀ ਹਾਲ ਚਾਲ ਦੋਸਤੋ?
ਆਂਟੀ ਜੀ ਤਾਂ ਦੋਸਤੋ।
ਠੀਕ ਠਾਕ ਜੋ?
ਨਹੀਂ, ਇਹ ਹੈਗਾ ਬੈਰੂਪੀਆ, ਜਿਹੜਾ ਮਰਜ਼ੀ ਰੂਪ ਕਰਾ ਲੈ ਤਾਂ।
ਤੁਸੀਂ ਪੁੱਛੋ, ਤੁਸੀਂ ਤੁਹਾਡੇ ਨਿਆਣਿਆਂ ਬਾਰੇ ਪੁੱਛੋ,
ਤੁਹਾਡੇ ਸੌਣ ਲਈ ਤਾਂ ਮੈਂ ਬਿਸਤਰਾ ਲਗਾਇਆ ਹੀ ਆ ਦੋਨਾਂ ਲਈ,
ਹਾਂਜੀ।
ਆਏ ਅੱਛਾ ਜੀ,
ਕੰਬਲ ਰੱਖਿਆ ਹੁੰਦਾ।
ਦੱਸ,
ਕੀ ਬਾਤ ਨਹੀਂ,
ਦੇਖ ਤਾਂ ਮੜੇ।
ਪੁੱਛੋ ਪੁੱਛੋ।
ਰਜਾਈ ਨਹੀਂ ਲੱਗਾ
ਇਹ ਵੀ ਕਿਸਮਤ ਕਿਸਮਤ ਦੀ ਗੱਲ ਹੈ।
ਇਹ ਕੁੜੀ ਸਾਡੇ ਮਾਮਲੇ 'ਚ ਨਹੀਂ ਆਉਂਦੀ ਬਿਲਕੁਲ ਵੀ, ਕੁੜੀ ਨਹੀਂ ਸਾਡੇ ਮਾਮਲੇ 'ਚ,
ਯਾ, ਇਹ ਵੀ ਕਿਸਮਤ ਕਿਸਮਤ ਦੀ ਗੱਲ ਆ। ਹੋਰ ਕੀ, ਹੁਣ ਇੱਧਰ ਇੱਕ ਚੁੱਲ੍ਹਾ ਵੀ ਅਸੀਂ ਧਰਿਆ, ਠੀਕ ਹੈ ਨਾ?
ਨਹੀਂ, ਕੁੜੀ ਪੜਨ ਵਾਲੀ ਹੈ ਯਾਰ, ਕੁੜੀ
ਪੜ੍ਹਨ ਵਾਲੀ ਕੁੜੀ ਹੈ।
ਨਹੀਂ ਨਹੀਂ, ਅਸਾਂ ਅਨਪੜ੍ਹ,
ਨੂੰ ਕਹਿੰਦੇ ਵੀ ਪੜ੍ਹ ਲਾ ਤੂੰ।
ਇਹਨੂੰ ਦਾਲ ਵੀ ਨਹੀਂ ਬਣਾਉਣੀ ਆਉਂਦੀ, ਇਹਨੂੰ ਦਾਲ ਵੀ ਨਹੀਂ ਬਣਾਉਣੀ।
ਅਸਾਂ ਅਨਪੜ੍ਹ, ਅਸੀਂ ਕਿਤੇ ਪੜ੍ਹਨਾ, ਸਾਡੇ ਕਿਤੇ ਲਾਉਣੀ।
ਸਾਡੇ ਕਿਸੇ ਨੇ ਲਾਇਆ ਹੀ ਨਹੀਂ।